ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਕਰੇਲਿਆਂ ਦੀ ਸਬਜ਼ੀ ਬਣਾਵਾਂਗੇ। ਆਪਾਂ ਸਬਜ਼ੀ ਨਹੀਂ, ਭੁਰਜੀ ਬਣਾਵਾਂਗੇ ਅੱਜ ਆਪਾਂ। ਅੱਜ ਆਪਾਂ 250 ਗ੍ਰਾਮ ਆਪਣੇ ਕਰੇਲੇ ਆ ਤੇ ਆਪਾਂ ਇਹਨਾਂ ਦੀ ਅੱਜ ਭੁਰਜੀ ਬਣਾਵਾਂਗੇ। ਇੱਧਰ 2 ਟਮਾਟਰ ਆ, ਇਹ ਆਪਾਂ ਛੋਟੇ ਛੋਟੇ ਪੀਸਾਂ 'ਚ ਕੱਟ ਲਿਆ। ਇੱਧਰ ਆਪਣੇ 2 ਵੱਡੇ ਸਾਈਜ਼ ਦੇ ਪਿਆਜ਼ ਸੀਗੇ, ਉਹ ਕੱਟ ਲਏ ਤੇ ਹਰੀਆਂ ਮਿਰਚਾਂ 3-4 ਕੱਟੀਆਂ ਵੀਆਂ। ਹੁਣ ਆਪਾਂ ਨਾ ਪਹਿਲਾਂ ਇਹਨਾਂ ਨੂੰ ਕੱਦੂਕਸ ਕਰਾਂਗੇ ਕਰੇਲਿਆਂ ਨੂੰ। ਆਪਾਂ ਇਹਨਾਂ ਨੂੰ ਕੱਦੂਕਸ ਵੀ ਕਰ ਸਕਦੇ ਆ, ਆਪਾਂ ਚਾਕੂ ਨਾਲ ਇਹਨਾਂ ਨੂੰ ਬਰੀਕ ਬਰੀਕ ਵੀ ਕੱਟ ਸਕਦੇ ਆ। ਆਪਾਂ ਪਹਿਲਾਂ ਕੱਦੂਕਸ ਕਰਕੇ ਦੇਖਾਂਗੇ। ਹੁਣ ਆਪਾਂ ਪਹਿਲਾਂ ਕੱਦੂਕਸ ਕਰਾਂਗੇ ਇਹਨੂੰ ਇਸ ਤਰ੍ਹਾਂ ਕਰਕੇ ਨਾ, ਬਹੁਤ ਆਸਾਨੀ ਨਾਲ ਹੋ ਜਾਂਦੇ ਆ ਇਹ। ਤੇ ਥੋੜਾ ਜਿਹਾ ਧਿਆਨ ਰੱਖਿਓ, ਜਿਹੜੇ ਵਿੱਚ ਬੀ ਪੱਕੇ ਨਾ ਉਹ ਆਪਾਂ ਨੂੰ ਬਾਹਰ ਕੱਢਣੇ ਪੈਣਗੇ ਇਸ ਤਰ੍ਹਾਂ ਕਰਕੇ। ਆਪਾਂ ਨਾ ਕੱਦੂਕਸ ਕਰ ਲਿਆ। ਦੇਖੋ, ਆਪਾਂ ਇਹਨੂੰ ਚੌਪਰ 'ਚ ਪਾ ਕੇ ਵੀ ਚੌਪ ਕਰ ਸਕਦੇ, ਉਹਦੇ ਨਾਲ ਆਪਾਂ ਨੂੰ ਨਾ ਆਸਾਨੀ ਨਾਲ ਪਤਾ ਲੱਗ ਜਾਂਦਾ ਵੀ ਕੱਚੇ ਬੀਜ ਆ ਜਾਂ ਪੱਕੇ ਆ। ਹੁਣ ਮੈਂ ਜਿਹੜਾ ਕੀਤਾ ਨਾ ਕੱਦੂਕਸ, ਉਹ ਬਿਲਕੁਲ ਕੱਚਾ ਸੀਗਾ ਤੇ ਆਹ ਦੇਖੋ, ਆਹ ਪੱਕਾ ਹੈਗਾ। ਹੁਣ ਆਪਾਂ ਨੇ ਇਹਨੂੰ ਖੋਲਣਾ ਪਿਆ ਵਿੱਚੋਂ ਤੇ ਆਪਾਂ ਬੀਜ ਇਹਦੇ ਕੱਢ ਦਿਆਂਗੇ। ਇਸ ਤਰ੍ਹਾਂ ਕਰਕੇ ਇਹਨਾਂ ਦੇ ਬੀਜ ਕੱਢਣੇ ਪੈਣਗੇ। ਪੱਕੇ ਬੀਜ ਆਪਾਂ ਕੱਢ ਦਿਆਂਗੇ, ਕੱਚੇ ਆਪਾਂ ਵਿੱਚੇ ਕੱਦੂਕਸ ਕਰ ਲਾਂਗੇ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਕੱਦੂਕਸ ਕਰ ਲਾਂਗੇ, ਬਸ ਇਹਨਾਂ ਨੂੰ ਦੇਖ ਦੇਖ ਕੇ ਨਾ ਕੱਦੂਕਸ ਕਰ ਲਾਂਗੇ, ਤੇ ਜਾਂ ਵੀ ਕੱਟ ਕੇ ਆਪਾਂ ਚੋਪਰ 'ਚ ਪਾ ਕੇ ਚੌਪ ਵੀ ਕਰ ਸਕਦੇ ਹਾਂ। ਆਪਾਂ ਨਾ ਕਰੇਲੇ ਕੱਦੂਕਸ ਕਰ ਲਏ ਆ, ਦੇਖੋ ਕੱਟ ਕੇ ਨਾ ਵਿੱਚੋਂ ਪੱਕੇ ਬੀਜ ਕੱਢ ਲਏ। ਫਿਰ ਇਹਨਾਂ ਨੂੰ ਇਸ ਤਰ੍ਹਾਂ ਦੋਨਾਂ ਨੂੰ ਜੋੜ ਕੇ ਤੇ ਆਪਾਂ ਇਸ ਤਰ੍ਹਾਂ ਕਰਕੇ ਨਾ ਕੱਦੂਕਸ ਕਰ ਸਕਦੇ ਹਾਂ। ਬਹੁਤ ਹੀ ਆਸਾਨੀ ਨਾਲ ਹੋ ਜਾਂਦੇ ਆ। ਆਪਾਂ ਨਾ ਕਰੇਲਿਆਂ ਨੂੰ ਕੱਦੂਕਸ ਕਰ ਲਿਆ ਤੇ ਆਹ ਦੇਖੋ, ਇੰਨੇ ਬੀਜ ਨਿਕਲ ਗਏ ਇਹਦੇ ਵਿੱਚੋਂ। ਤੇ ਹੁਣ ਨਾ ਇੱਧਰ ਆਪਣਾ ਤੇਲ ਗਰਮ ਰੱਖਿਆ ਹੋਇਆ, ਇੱਕ ਵੱਡਾ ਚਮਚ ਤੇਲ ਦਾ ਪਾਇਆ ਆਪਾਂ, ਸਰੋਂ ਦਾ ਤੇਲ ਪਾਇਆ। ਇਹਨੂੰ ਆਪਾਂ ਪੂਰਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਕਰੇਲਿਆਂ ਦਾ ਜਿਹੜਾ ਕੱਦੂਕਸ ਕੀਤੇ ਇਹ ਪਾ ਦੇਂਗੇ। ਹੁਣ ਆਪਾਂ ਇਹਨਾਂ ਨੂੰ ਨਾ ਪਕਾਵਾਂਗੇ, ਇਹਨਾਂ ਦਾ ਪਾਣੀ ਜਮਾਂ ਸੁਕਾ ਦਿਆਂਗੇ। ਇਹ ਕੌੜੇ ਕੂੜੇ ਨਹੀਂ ਬਣਦੇ, ਬਿਲਕੁਲ ਵੀ ਕੌੜੇ ਨਹੀਂ ਬਣਦੇ, ਵਧੀਆ ਸਵਾਦਿਸ਼ਟ ਬਣਨਗੇ।
ਆਪਣੇ ਕਰੇਲੇ ਪੱਕਦਿਆਂ ਨੂੰ 2-3 ਮਿੰਟ ਹੋ ਗਏ ਤੇ ਹੁਣ ਨਾ ਆਪਾਂ ਕਰੇਲਿਆਂ ਦੇ ਹਿਸਾਬ ਨਾਲ ਨਾ ਵਿੱਚ ਨਮਕ ਪਾਵਾਂਗੇ। ਇਹਦੇ ਨਾਲ ਜਲਦੀ ਪੱਕ ਜਾਣਗੇ ਨਮਕ ਨਾਲ। ਹੁਣ ਆਪਾਂ 2-3 ਮਿੰਟ ਹੋਰ ਪਕਾਵਾਂਗੇ। ਆਪਣੇ ਕਰੇਲੇ ਨਾ ਭੁਰਜੀ ਵਧੀਆ ਆਪਣਾ ਭੁੱਜ ਗਈ, ਕਰੇਲੇ ਆਪਣੇ ਵਧੀਆ ਪੱਕ ਗਏ, ਤੇਲ ਛੱਡ ਗਏ। ਤੇ ਹੁਣ ਆਪਾਂ ਨਾ ਇਹਨੂੰ ਗੈਸ ਨੂੰ ਸਲੋ ਕਰ ਲਾਂਗੇ ਤੇ ਆਪਾਂ ਮੀਡੀਅਮ ਗੈਸ ਤੇ ਭੁੰਨਿਆ ਇਹਨਾਂ ਨੂੰ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਹੁਣ ਆਪਾਂ ਇਹ 'ਚ ਥੋੜਾ ਜਿਹਾ ਤੇਲ ਹੋਰ ਪਾਵਾਂਗੇ, ਪਾ ਕੇ ਤੇ ਫਿਰ ਆਪਾਂ ਪਿਆਜ਼ ਭੁੰਨਾਂਗੇ। ਆਪਾਂ ਤੇਲ ਪਾ ਲਿਆ, ਅੱਧਾ ਕੁ ਚਮਚ ਪਾ ਲਿਆ ਵੱਡਾ। ਤੇ ਹੁਣ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਪਾ ਦਿਆਂਗੇ ਆਪਾਂ ਤੇ ਨਾਲ ਹੀ ਆਪਾਂ ਟਮਾਟਰ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਪੂਰੇ ਸੌਫਟ ਹੋਣ ਤੱਕ ਪਕਾਵਾਂਗੇ ਤੇ ਇਹਨਾਂ ਵਿੱਚ ਵੀ ਨਾ ਟੇਸਟ ਦੇ ਹਿਸਾਬ ਨਾਲ ਨਮਕ ਪਾ ਦਿਆਂਗੇ ਆਪਾਂ ਇਹਨਾਂ ਵਿੱਚ ਵੀ, ਇਹ ਵੀ ਜਲਦੀ ਪੱਕ ਜਾਣਗੇ। ਆਪਾਂ ਨਾ ਪਿਆਜ਼ ਨੂੰ ਢੱਕ ਕੇ 6 ਤੋਂ 7 ਮਿੰਟ ਪਕਾ ਲਿਆ ਤੇ ਨਾਲੇ ਟਮਾਟਰਾਂ ਨੂੰ, ਤੇ ਸੌਫਟ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚੋਂ ਕਰੇਲੇ ਪਾ ਦਿਆਂਗੇ। ਹੁਣ ਆਪਾਂ ਨਮਕ ਇਹਦੇ ਵਿੱਚ ਪਹਿਲਾਂ ਹੀ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਆਪਣੀ ਲਾਲ ਮਿਰਚ ਦਾ, ਅੱਧਾ ਚਮਚ ਆਪਣਾ ਗਰਮ ਮਸਾਲਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿਆਂਗੇ ਸਾਰਿਆਂ ਨੂੰ। ਮਿਕਸ ਕਰਕੇ ਨਾ ਆਪਾਂ ਇਹਨਾਂ ਨੂੰ ਬਸ 2 ਹੀ ਮਿੰਟ ਢੱਕ ਕੇ ਫੇਰ ਪਕਾਵਾਂਗੇ ਤੇ ਮਸਾਲੇ ਨਾ ਫਿਰ ਦੋਨਾਂ ਦੇ ਵਿੱਚ ਰਲ ਜਾਣਗੇ, ਕਰੇਲਿਆਂ ਤੇ ਪਿਆਜ਼ ਦੇ ਵਿੱਚ। ਬਸ 2 ਮਿੰਟ ਢੱਕ ਕੇ ਪਕਾਵਾਂਗੇ ਹੁਣ ਆਪਾਂ।
A few moments later.
ਇੱਧਰ ਆਪਾਂ 2 ਮਿੰਟ ਪਕਾ ਲਏ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਬਾਉਲ 'ਚ ਕੱਢ ਲਾਂਗੇ। ਸਾਡੀ ਕਰੇਲਿਆਂ ਦੀ ਭੁਰਜੀ ਬਣ ਕੇ ਜੀ ਹੋ ਗਈ ਤਿਆਰ। ਤੇ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।